ਬਹੁਤ ਅਹਿਮ ਖਬਰ ਚੱਲ ਰਹੀ ਅੱਜ। ਖਬਰ ਕੀ ਹੈ, ਆਪਾਂ ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ, ਦਰਸ਼ਕਾਂ ਨੂੰ ਵੀ ਦੱਸਦੇ ਹਾਂ ਕੀ ਖਬਰ ਹੈ। ਦੋ ਹਜ਼ਾਰ ਬਾਈ ਦੇ ਵਿੱਚ ਬਰੀਵਾਲਾ ਮੰਡੀ ਦੇ ਵਿੱਚ ਕੋਈ ਕੱਚਾ ਯੂਨੀਅਨ, ਆੜ੍ਹਤੀਆ ਯੂਨੀਅਨ ਦੀ, ਜਿਹੜੀ ਕੱਚਾ ਆੜ੍ਹਤੀਆ ਯੂਨੀਅਨ ਦੀ ਐਸੋਸੀਏਸ਼ਨ ਦੀ ਪ੍ਰਧਾਨਗੀ ਨੂੰ ਲੈ ਕੇ ਕੋਈ ਚੋਣ ਹੋਈ ਸੀ, ਉਸ ਦੇ ਸੰਬੰਧ ਵਿੱਚ ਤੁਸੀਂ ਕਵਰੇਜ ਕਰਨ ਗਏ ਸੀ।
ਹੂੰ
ਕਵਰੇਜ ਕੀਤੀ, ਕਵਰੇਜ ਕਰਨ ਦੌਰਾਨ ਕੋਈ ਅਰਸ਼ਦੀਪ ਬਰਾੜ ਜੱਸੇ ਵਾਲੇ ਪਿੰਡ ਤੋਂ ਹੈ, ਕੋਈ ਸਿਆਸੀ ਆਗੂ
ਹੂੰ
ਮੌਜੂਦਾ, ਉਹਨਾਂ ਦੇ ਪਰਿਵਾਰ ਵਿੱਚੋਂ, ਕਲੀਅਰ ਤਾਂ ਮੈਨੂੰ ਨਹੀਂ ਪਤਾ ਉਹਨਾਂ ਦੀ ਮਦਰ ਹੈ, ਵਾਈਫ ਹੈ, ਕੌਣ ਹੈ ਕੋਈ ਲੇਡੀਜ਼ ਹੈ, ਸਰਪੰਚ ਵੀ ਹੈ।
ਜੀ, ਹਾਂਜੀ ਹਾਂਜੀ
ਉਹਨਾਂ ਨੇ ਤੁਹਾਨੂੰ ਕਵਰੇਜ ਕਰਨ ਤੋਂ ਰੋਕਿਆ ਸੀ।
ਹੂੰ
ਕਾਫੀ ਗੱਲਾਂ ਬਾਤਾਂ ਵੀ ਕੀਤੀਆਂ, ਤੂੰ ਤੜਾਕ ਤੇ ਵੀ ਗੱਲ ਆ ਗਈ, ਧੱਕਾ ਮੁੱਕੀ ਤੇ ਵੀ ਗੱਲ ਆ ਗਈ, ਅਨੇਕਾਂ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ।
ਜੀ ਜੀ ਜੀ
ਤੁਹਾਨੂੰ ਕਵਰੇਜ ਕਰਨ ਤੋਂ ਰੋਕਿਆ। ਇੱਕ ਮੀਡੀਆ ਹੋਣ ਦੇ ਨਾਤੇ ਇੱਕ ਜਨਤਕ ਥਾਂ ਦੇ ਵਿੱਚ ਤੁਹਾਨੂੰ ਕਵਰੇਜ ਕਰਨ ਤੋਂ ਰੋਕਿਆ, ਅਪਸ਼ਬਦ ਬੋਲੇ। ਉਹਦੇ ਵਿੱਚ ਤੁਸੀਂ ਫਿਰ ਮਾਣਯੋਗ ਕੋਰਟ ਦਾ ਦਰਵਾਜ਼ਾ ਖੜਕਾਇਆ।
ਜੀ।
ਅੱਛਾ, ਮਾਣਯੋਗ ਕੋਰਟ ਨੇ ਤਕਰੀਬਨ ਤਿੰਨ ਸਾਲ ਢਾਈ ਸਾਲ ਦੇ ਵਕਫੇ ਦੌਰਾਨ ਇੱਕ ਬਹੁਤ ਹੀ ਵਧੀਆ ਆਪਦਾ ਜਿਹੜਾ ਫੈਸਲਾ ਦਿੱਤਾ ਹੈ।
ਹੂੰ ਹਾਂਜੀ ਹਾਂਜੀ ਹਾਂਜੀ
ਇਕੱਲੇ ਤੁਹਾਨੂੰ ਨਹੀਂ, ਜਿੰਨਾ ਵੀ ਮੀਡੀਆ ਪੰਜਾਬ 'ਚ ਨਹੀਂ, ਆਲ ਇੰਡੀਆ ਵਿੱਚ ਕੰਮ ਕਰਦਾ ਹੈ, ਉਹਨਾਂ ਨੂੰ ਬਹੁਤ ਵਧੀਆ ਮਾਣਯੋਗ ਅਦਾਲਤ ਨੇ ਫੈਸਲਾ ਦਿੱਤਾ।
ਹੂੰ
ਮੈਂ ਧੰਨਵਾਦੀ ਹਾਂ ਮਾਣਯੋਗ ਜੱਜ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਪੱਤਰਕਾਰਾਂ ਦੀ ਇੱਕ ਗੱਲ ਸੁਣੀ ਹੈ, ਪੱਤਰਕਾਰ ਭਾਈਚਾਰੇ ਨੂੰ ਇੱਕ ਮਾਣ ਬਖਸ਼ਿਆ।
ਜੀ ਹਾਂਜੀ ਹਾਂਜੀ
ਇਹ ਕਿਉਂ ਧੰਨਵਾਦ ਕੀਤਾ? ਕਿਉਂ? ਕਿਉਂਕਿ ਇਸ ਤਰ੍ਹਾਂ ਦੇ ਕੋਈ ਹੋਰ ਅਨਸਰ, ਜਿਵੇਂ ਕੋਈ ਵੀ ਸਿਆਸੀ ਆਗੂ ਕਰ ਲਓ ਜਾਂ ਬਿਨਾਂ ਸਿਆਸੀ ਆਗੂ ਤੋਂ ਵੀ ਗੱਲ ਕਰ ਲਓ, ਪੱਤਰਕਾਰ ਭਾਈਚਾਰੇ ਨਾਲ ਆਪਾਂ ਅਚਾਨਕ ਹੀ ਵੇਹਨੇ ਆ, ਤਕਰੀਬਨ ਹੀ ਵੇਹਨੇ ਆ, ਰੋਜ਼ ਹੀ ਵੇਹਨੇ ਆ, ਅਪਸ਼ਬਦ ਬੋਲਦੇ ਆ। ਕੋਈ ਬਲੈਕਮੇਲਰ ਦੱਸਦਾ ਆਪਣੇ ਆਪ ਨੂੰ, ਕਹਿੰਦਾ ਮੈਂ ਮੈਂਬਰ ਆ, ਮੈਂ ਸਰਪੰਚ ਆ, ਮੈਂ ਐਮਐਲਏ, ਮੈਂ ਫਲਾਣਾ, ਮੈਂ ਢਮਕਾਣਾ, ਜੋ ਵੀ ਉਹਦੇ ਕੋਲ ਅਹੁਦਾ ਹੁੰਦਾ, ਆਪਦੇ ਅਹੁਦੇ ਦੀ ਵਰਤੋਂ ਕਰਕੇ ਨਾ ਉਹ ਬਲੈਕਮੇਲਰ ਦੱਸਦਾ, ਜਦ ਕਿ ਚੌਥਾ ਥੰਮ ਮੀਡੀਆ ਹੈ, ਇਸ ਤਰ੍ਹਾਂ ਨਹੀਂ ਦੱਸਣਾ ਚਾਹੀਦਾ।
ਹੂੰ
ਚਲੋ ਆਪਾਂ ਦੂਜੇ ਪਾਸੇ ਆ ਜਾਂਦੇ ਹਾਂ। ਤੁਹਾਨੂੰ ਮਾਣਯੋਗ ਅਦਾਲਤ ਨੇ ਬਹੁਤ ਵਧੀਆ ਫੈਸਲਾ ਦਿੱਤਾ ਹੈ।
ਜੀ ਜੀ।
ਇਸ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਘਟਨਾ ਵਾਪਰੀ, ਦਰਸ਼ਕਾਂ ਨੂੰ ਦੱਸੋ
ਦੇਖੋ ਪ੍ਰਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਣਯੋਗ ਅਦਾਲਤ ਨੂੰ ਸੌ ਸੌ ਵਾਰੀ ਸਜਦਾ ਕਰਦਾ, ਪ੍ਰਣਾਮ ਕਰਦਾ।
ਜੀ।
ਵੀ ਜਿੱਥੇ ਜਾ ਕੇ ਮੇਰੇ ਮਨ ਨੂੰ ਸੰਤੁਸ਼ਟੀ ਦੋ ਹਜ਼ਾਰ ਚੌਵੀ ਦੇ ਵਿੱਚ ਮਿਲ ਗਈ ਸੀ,
ਜੀ।
ਉਹ ਮੈਂ ਅੱਗੇ ਜਾ ਕੇ ਦੱਸੂੰਗਾ।
ਹੂੰ।
ਤੇ ਉਸ ਤੋਂ ਬਾਅਦ 'ਚ ਇਹ ਗੱਲ ਮੈਂ ਸਾਰੇ ਦਰਸ਼ਕਾਂ ਨੂੰ ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ
ਹੂੰ।
ਵੀ ਜਿਹੜੀ ਤੁਸੀਂ ਪਹਿਲਾਂ ਸਵਾਲ ਕੀਤੇ ਆ ਨਾ ਦੋ ਤਿੰਨ ਇਕੱਠੇ ਹੀ,
ਜੀ।
ਵੀ ਇਹ ਜਿਹੜਾ ਮੀਡੀਆ ਹੈ ਨਾ ਮੀਡੀਆ,
ਜੀ।
ਜਿੰਨਾ ਚਿਰ ਮੀਡੀਆ ਦੀ ਰਮਜ ਦਾ ਹੀ ਨਹੀਂ ਸਮਝ ਲੱਗਦੀ ਪਬਲਿਕ ਨੂੰ, ਓਨਾ ਚਿਰ ਪਬਲਿਕ ਕਦੀ ਵਾਸਤੇ ਵੀ ਸੁੱਖ ਨਹੀਂ ਪਾ ਸਕਦੀ।
ਹੂੰ। ਹੂੰ ਬਿਲਕੁਲ।
ਕਿਉਂਕਿ ਜਿਹੜੀ ਸਰਕਾਰ ਹੋਊਗੀ, ਕਿਸੇ ਪਾਰਟੀ ਦੀ ਹੋਵੇ, ਉਹ ਪਬਲਿਕ ਦਾ ਜਿਹੜਾ ਉਹ ਹੱਕ ਮਾਰਨੇ, ਧੱਕਾ ਕਰਨਾ, ਪੁਲਿਸ ਬਲ ਦੀ ਵਰਤੋਂ ਕਰਨੀ, ਕਿਸੇ ਨੂੰ ਇਨਸਾਫ ਨਾ ਦੇਣਾ, ਉਹਨਾਂ ਦੀਆਂ ਇਹ ਚਾਰ ਪੁਜੀਸ਼ਨਾਂ ਹੁੰਦੀਆਂ ਜੀ।
ਜੀ। ਹੂੰ। ਜੀ।
ਅੱਛਾ, ਉੱਥੇ ਪੰਜਵੀਂ ਪੁਜੀਸ਼ਨ 'ਚ ਆ ਜਾਂਦਾ ਫਿਰ ਮੀਡੀਆ।
ਹੂੰ।
ਜਦੋਂ ਮੀਡੀਆ ਜੇਕਰ ਨਾ ਹੋਵੇ, ਜੇ ਪੁਲਿਸ ਨੂੰ ਪੁ- ਲਾਠੀ ਪ੍ਰਯੋਗ ਕਰਦਿਆਂ ਨੂੰ ਮੀਡੀਆ ਨਹੀਂ ਦਿਖਾਉਂਦਾ, ਇਨਸਾਫ ਮਿਲਣ ਵਾਲੇ ਨੂੰ ਇਨਸਾਫ ਲੈਣ ਲਈ ਸਾਹਮਣੇ ਨਹੀਂ ਲਿਆਉਂਦਾ, ਧੱਕਾ ਕਰਨ ਵਾਲੀ ਸਰਕਾਰ ਦੀ ਜਿਹੜੀ ਆ ਉਹ ਪਿੱਠ ਨੰਗੀ ਨਹੀਂ ਕਰਦਾ, ਤੇ ਤੁਸੀਂ ਦੱਸੋ ਵੀ ਫਿਰ ਇਹ ਸਮਾਜ ਜਿਹੜਾ ਉਹ ਚੱਲੂਗਾ ਕਿਵੇਂ?
ਹੂੰ। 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 ਹੂੰ।
ਇਸ ਦੇ ਮੇਰਾ ਸਿੱਧਾ ਅਰਥ ਕਹਿਣ ਤੋਂ ਇਸ਼ਾਰਾ ਕੀ ਵੀ ਜੇਕਰ ਮੀਡੀਆ ਨਾ ਨਾ ਹੋਵੇ ਤੇ ਇਹ ਲੋਕ ਜਿਹੜੇ ਮੀਡੀਆ ਦੇ ਖਿਲਾਫ ਬੋਲਦੇ ਆ, ਇਹ ਜਿਹੜੇ ਆਮ ਲੋਕ ਆ, ਪਬਲਿਕ ਆ, ਇਹ ਧਨਾਢ ਲੋਕ ਜਿਹੜੇ ਉਹ ਜੀਣ ਨਾ ਦੇਣ।
ਜੀ। ਜੀ। ਹੂੰ। ਬਿਲਕੁਲ।
ਹੁਣ ਦੂਜੀ ਗੱਲ ਦਾ ਮੈਂ ਇੱਥੇ ਹੀ ਜਵਾਬ ਦੇਣਾ ਹੈ ਵੀ ਦੱਸੋ ਪਿੰਡ ਦੇ ਵਿੱਚ ਕੀ ਹੁੰਦਾ ਹੈ?
ਹੂੰ। ਹੂੰ।
ਪਿੰਡਾਂ 'ਚ ਹੀ ਆ, ਸਾਰੇ ਹੀ ਆ, ਹੁਣ ਤਾਂ ਬਹੁਤਾ ਜ਼ਿਆਦਾ ਵੀ ਸਰਪੰਚ ਤਾਂ ਬਣਿਆ ਹੁੰਦਾ ਜਾਂ ਪੰਚ ਬਣਿਆ ਹੁੰਦਾ ਕੋ ਭਲੇ ਜ਼ਮਾਨਿਆਂ ਵੇਲੇ 'ਚ, ਜਦੋਂ ਕਿ ਵੋਟ ਦੀ ਕੀਮਤ ਦਾ ਹੀ ਨਹੀਂ ਸੀ ਪਤਾ ਲੋਕਾਂ ਨੂੰ, ਤੇ ਉਹ ਕੀ ਕਰਦਾ ਉੱਠ ਕੇ ਪਹਿਲੋਂ ਤਾਂ ਪਿੰਡ ਦੇ ਲੋਕਾਂ ਦਾ ਸੱਤਿਆਨਾਸ਼ ਕਰਦਾ, ਮਾਣ ਹਾਨੀ ਕਰਦਾ, ਮੇਰਾ ਦਾਦਾ ਸਰਪੰਚ, ਮੇਰਾ ਪੜਦਾਦਾ, ਮੈਂ ਮੈਂਬਰ, ਮੋਟਰਸਾਈਕਲਾਂ 'ਤੇ ਲਿਖਾ ਦਿੰਦਾ।
ਜੀ। ਹੂੰ। ਜੀ। ਹੂੰ। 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 ਜੀ ਜੀ। ਹੂੰ।
ਅੱਛਾ, ਉਹ ਪੱਤਰਕਾਰਾਂ ਨੂੰ ਉਹ ਵੀ ਕਹਿਣ ਲੱਗ ਜਾਂਦਾ ਹੈ।
ਹੂੰ।
ਅੱਛਾ, ਦੂਜੇ ਨੰਬਰ 'ਤੇ ਜੇ ਕੋਈ ਸਰਪੰਚ ਹੁੰਦੀ ਆ ਮਹਿਲਾ, ਤੇ ਉਹ ਮਹਿਲਾ ਦਾ ਪਤੀ ਉੱਠ ਕੇ ਚੱਕ ਕੇ ਮੀਡੀਆ ਨੂੰ ਧਮਕੀਆਂ ਦੇਣ ਲੱਗ ਜਾਂਦਾ ਜਾਂ ਕਮੈਂਟ ਕਰਦਾ ਹੈ।
ਜੀ। ਹੂੰ। ਹੂੰ।
ਅੱਛਾ, ਉਹਨਾਂ ਨੂੰ ਭੋਲੇ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਅਸੀਂ ਕਮੈਂਟ ਕਰ ਰਹੇ ਹਾਂ ਇਹਦਾ ਅਸਰ ਕਿੱਥੇ ਜਾ ਕੇ ਪੈਣਾ ਹੈ।
ਬਿਲਕੁਲ।
ਮੈਂ ਅੱਗੇ ਜਾ ਕੇ ਦੱਸਦਾ ਕਿੱਥੇ ਪਿਆ।
ਹੂੰ।
ਦੋ ਸਵਾਲਾਂ ਦੇ ਜਵਾਬ ਬੈਕ ਰੱਖ ਲਏ, ਚਰਚਾ ਲਈ ਤੁਹਾਡੇ ਨਾਲ ਹਾਜ਼ਰ।
ਬਿਲਕੁਲ। ਹਾਂਜੀ ਹਾਂਜੀ।
ਅੱਛਾ, ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਅਸੀਂ ਕਮੈਂਟ ਕਰ ਰਹੇ ਹਾਂ ਉਹਦਾ ਅਸਰ ਕਿੱਥੇ ਜਾ ਕੇ ਪੈਂਦਾ।
ਹੂੰ।
ਫਿਰ ਦੂਸਰੇ ਨੰਬਰ 'ਤੇ ਮੈਂ ਕਹਿ ਦਿੰਦਾ, ਤੁਸੀਂ ਕਹਿ ਦਿੰਦੇ ਹੋ ਪਬਲਿਕ ਦੇ ਵਿੱਚ, ਲੈ ਬਈ ਪ੍ਰਦੀਪ ਸਿੰਘ ਬਲੈਕਮੇਲਿੰਗ ਪੱਤਰਕਾਰ ਆ, ਇਹ ਐਂ ਕਰਦਾ ਹੈ।
ਹੂੰ। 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 ਹੂੰ।
ਅੱਛਾ, ਜੇਕਰ ਪੱਤਰਕਾਰਾਂ 'ਚ ਮਾਣਯੋਗ ਅਦਾਲਤ ਨੇ ਜਾਗਰਤੀ ਲਿਆਤੀ ਵੀ ਉੱਥੇ ਕਾਨੂੰਨ ਆ, ਇਨਸਾਫ ਮਿਲਦਾ ਜਿਵੇਂ ਮੈਨੂੰ ਮਿਲਿਆ।
ਬਿਲਕੁਲ। ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਕਲੀ ਪੰਚ ਸਰਪੰਚ ਆ ਤੇ ਇਹਨਾਂ ਨੂੰ ਭੱਜਣ ਨੂੰ ਰਾਹ ਕਿੱਥੇ ਮਿਲੂਗਾ? ਇਹ ਤਾਂ ਇੱਕੋ ਹੀ ਸਿੱਟਾ ਪ੍ਰਦੀਪ ਜੀ, ਵੀ ਪੱਤਰਕਾਰਾਂ ਨੂੰ ਉਹ ਬੰਦਾ ਕਮੈਂਟ ਕਮੈਂਟ ਕਰੇ ਜਾਂ ਕੋਈ ਉਹਨਾਂ ਨੂੰ ਪ੍ਰੂਫ ਦੇ ਕੇ ਦਬਾਵੇ ਜਿਹਦੇ ਕੋਲੇ ਜ਼ਮੀਨ ਭਾਂਡਾ ਹੈ, ਕਿਉਂਕਿ ਹੁਣ ਸਾਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਕਿਉਂਕਿ ਅਸੀਂ ਤਾਂ ਮਾਣਯੋਗ ਅਦਾਲਤ ਦੇ ਵਿੱਚ ਜਾ ਕੇ ਜਿਵੇਂ ਦੱਸਿਆ ਸੀ ਤੇ ਜਿਵੇਂ ਦੱਸਣਾ ਉਹ ਗੱਲ ਕਰਨੀ ਆ।
ਬਿਲਕੁਲ। ਹੂੰ ਬਿਲਕੁਲ। ਹੂੰ। ਬਿਲਕੁਲ। ਹਾਂਜੀ। ਹੂੰ ਹੂੰ।
ਇਹ ਗੱਲ ਦਾ ਜਵਾਬ ਰਹਿ ਗਿਆ ਇਹ ਘਮੰਡ ਜਿਹੜੇ ਹੈਗੇ ਘੜੰਮ ਚੌਧਰੀਆਂ ਦਾ, ਵੀ ਤੁਸੀਂ ਮੈਂਬਰ ਹੋ ਪੰਜ ਸਾਲ, ਤੁਸੀਂ ਪੰਚੋਂ ਲੋਕਾਂ ਦੀਆਂ ਛਿੱਤਰ ਖਾ ਖਾ ਕੇ ਪਤਾ ਨਹੀਂ ਕਿੰਨੇ ਚਿਰ ਲਈ।
ਬਿਲਕੁਲ ਬਿਲਕੁਲ। ਹੂੰ ਹੂੰ।
ਤੇ ਸਾਡੀ ਜਿਹੜੀ ਸੋਚ ਆ, ਅਸੀਂ ਸਾਰੀ ਜ਼ਿੰਦਗੀ ਸਮਾਜ ਦੇ ਲੇਖੇ ਲਾਈ ਆ, ਦੱਬੇ ਕੁਚਲੇ ਲੋਕਾਂ ਦੇ ਲੇਖੇ ਲਾਈ ਆ, ਅਸੀਂ ਤੁਹਾਡੀਆਂ ਇਹੋ ਜਿਹੀਆਂ ਧਮਕੀਆਂ ਤੋਂ ਨਹੀਂ ਡਰਦੇ।
ਬਿਲਕੁਲ। ਹੂੰ।
ਜੇ ਇੱਕ ਤੋਂ ਦੂਜੀ ਵਾਰ ਧਮਕੀ ਆ ਗਈ, ਮੈਂ ਸਾਰੇ ਮੀਡੀਆ ਦੇ ਪੱਤਰਕਾਰਾਂ ਨੂੰ ਕਹਿਣਾ ਕੋਈ ਲੋੜ ਨਹੀਂ ਹੈਗੀ, ਨਕਲਾਂ ਦੇਊਂਗਾ ਮੈਂ ਚੱਕ ਕੇ ਮਾਣਹਾਨੀ ਦੇ ਦਾਅਵੇ ਕਰਕੇ ਇਹਨਾਂ ਨੂੰ ਪੂਰੀ ਤਰ੍ਹਾਂ ਜਿਹੜਾ ਉਹ ਕਾਨੂੰਨੀ ਜਵਾਬ ਦਿੱਤਾ ਜਾਵੇ।
ਹੂੰ। ਹੂੰ।
ਅੱਛਾ, ਦੂਜੀ ਗੱਲ, ਹੁਣ ਮੈਂ ਅਸਲ ਸਵਾਲ 'ਤੇ ਜਵਾਬ ਚਾਹਾਂ ਵੀ ਮੈਂ ਕਿਉਂ ਅਦਾਲਤ ਤੋਂ ਖੁਸ਼ ਹਾਂ, ਤੁਸੀਂ ਮੈਨੂੰ ਅੱਜ ਕਿਉਂ ਪੁੱਛਿਆ?
ਹੂੰ। ਜੀ।
ਤੁਹਾਡੇ ਤੋਂ ਪਹਿਲਾਂ ਮੈਂ ਲਿਖਿਆ ਇੱਕੀ ਚੈਨਲਾਂ ਦੇ ਮੈਨੂੰ ਫੋਨ ਆ ਚੁੱਕੇ ਆ ਇੰਟਰਵਿਊ ਕਰਨ ਵਾਸਤੇ, ਕਿਉਂਕਿ ਉਹ ਕਹਿ ਰਹੇ ਆ ਉਹ ਕਹਿ ਰਹੇ ਆ ਵੀ ਤੁਸੀਂ ਤੁਹਾਨੂੰ ਦੱਸੋ ਵੀ ਜਿਹੜੀ ਤੁਹਾਡੀ ਨਿਊਜ਼ ਚੱਲਦੀ ਆ, ਚੱਲੀ ਜਾਂਦੀ, ਇਹਦੇ ਬਾਰੇ 'ਚ ਹੋਰ ਜਾਣਨਾ ਚਾਹੁੰਦੇ।
ਹੂੰ। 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 ਜੀ। ਹੂੰ।
ਅੱਛਾ, ਮੈਂ ਤਾਂ ਜੋ ਮੈਨੂੰ ਮਾਣਯੋਗ ਅਦਾਲਤ ਨੇ ਮੇਰੀ ਝੋਲੀ ਭਰੀ ਆ ਵੀ ਦੇਖੋ ਮੈਨੂੰ ਭਾਵੇਂ ਕੁਛ ਨਹੀਂ, ਮੈਨੂੰ ਇੱਕ ਰੁਪਈਆ ਵੀ ਨਹੀਂ ਚਾਹੀਦਾ, ਪਰ ਮੈਂ ਅੱਜ ਇਸ ਚੀਜ਼ 'ਤੇ ਖੁਸ਼ ਆ, ਸਾਡਾ ਸਾਰਾ ਵਿਸ਼ਵ ਭਰ ਦਾ ਜਿਹੜਾ ਮੀਡੀਆ, ਹਿੰਦੁਸਤਾਨ ਆ, ਹਿੰਦੁਸਤਾਨ ਦਾ ਮੀਡੀਆ, ਉਹਨੂੰ ਮਾਣਯੋਗ ਅਦਾਲਤ ਨੇ ਅੱਜ ਬਹੁਤ ਕੁਛ ਦਿੱਤਾ, ਮੈਨੂੰ ਇਕੱਲੇ ਨੂੰ ਨਹੀਂ ਦਿੱਤਾ।
ਜੀ। ਬਿਲਕੁਲ। ਹੂੰ। ਹੂੰ।
ਅੱਛਾ, ਦਿੱਤਾ ਕਿਉਂ? ਕਿਉਂਕਿ ਅੱਜ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਈ ਸੀ ਨਾ ਆਮ ਪਾਰਟੀ ਦੀ ਸਰਕਾਰ, ਲੋਕਾਂ ਨੇ ਬਹੁਤ ਕੁਛ ਕਰਕੇ ਸਰਕਾਰ ਸਥਾਪਿਤ ਕਰਤੀ, ਬਣਾਤਾ।
ਹੂੰ। ਜੀ। ਬਿਲਕੁਲ।
ਉਹਦੇ ਵਿੱਚ ਪਹਿਲੀ ਕਾਂਗਿਆਰੀ ਰੁਕੀ ਹੋਈ ਸੀ ਅਕਾਲੀ ਕਾਂਗਰਸੀਆਂ ਵਾਲੀ, ਉੱਥੇ ਵਿੱਚ ਵੜ ਕੇ ਘੜੰਮ ਚੌਧਰੀ ਬਾਹਾਂ ਟੰਗੀਆਂ, ਐ ਕੀਤਾ ਐ ਕੀਤਾ।
ਹੂੰ। ਹੂੰ।
ਸਾਡੇ ਬਰੀਵਾਲਾ ਦੇ ਵਿੱਚ ਪ੍ਰਦੀਪ ਜੀ ਧਿਆਨ ਨਾਲ ਸੁਣਿਓ ਵੀ ਇੱਕ ਕੱਚਾ ਐਸੋਸੀਏਸ਼ਨ ਆੜ੍ਹਤੀਆ ਯੂਨੀਅਨ ਬਣੀ ਆ, ਉਹ ਬਿਲਕੁਲ ਭਰੱਪੇ ਨਾਲ ਚੱਲਦੀ ਆ, ਉਹ ਆਪਦੀ ਸਹਿਮਤੀ ਨਾਲ ਹੀ ਪ੍ਰਧਾਨ ਬਦਲ ਦਿੰਦੇ ਪੰਜ ਸਾਲਾਂ ਮਗਰ, ਚਾਰਾਂ ਮਗਰ।
ਜੀ ਜੀ। ਹੂੰ। ਹੂੰ। ਬਿਲਕੁਲ। ਹੂੰ।
ਜਦੋਂ ਨਵੀਂ ਪਾਰਟੀ ਆਈ, ਨਵੇਂ ਪਾਰਟੀ ਦੇ ਲੋਕ ਆਏ ਜਿਹੜੇ, ਉਹਨਾਂ ਨੇ ਕੀ ਕੀਤਾ, ਚੱਕ ਕੇ ਇੱਥੇ ਧਰਮਸ਼ਾਲਾ ਹੈਗੀ ਆ ਨਾਲ ਹੀ, ਉਹਦੇ 'ਚ ਮੀਟਿੰਗ ਬੁਲਾ ਲਈ, ਅਤੇ ਜੇ ਮੀਟਿੰਗ ਦਾ ਏਜੰਡਾ ਇਹ ਰੱਖਿਆ ਵੀ ਮੈਸੇਜ ਕੁਛ ਲਾਤੀ, ਅਤੇ ਜਿਹੜੀ ਮੀਟਿੰਗ ਸੀ ਉਹ ਜਿਹੜਾ ਏਜੰਡਾ ਜਾਂ ਮੈਸੇਜ ਲਾਏ ਸੀ ਉਹ ਤਾਂ ਕੀਤੀ ਨਹੀਂ, ਚੱਕ ਕੇ ਹੋਰ ਕਰਤੀ।
ਹੂੰ। ਬਿਲਕੁਲ। ਹੂੰ। ਜੀ। ਹੂੰ।
ਅੱਛਾ, ਇੱਕ ਆੜ੍ਹਤੀ ਯੂਨੀਅਨ ਦਾ ਪ੍ਰਧਾਨ ਜਿਹੜਾ ਸੀ ਉਹਨੂੰ ਲਾਹ ਦਿੱਤਾ ਗਿਆ ਅਤੇ ਦੂਜਾ ਜਿਹੜਾ ਸੀ ਉਹਨੂੰ ਬਣਾ ਦਿੱਤਾ ਗਿਆ।
ਹੂੰ। ਹੂੰ।
ਅੱਛਾ, ਜਦੋਂ ਇਸ ਵਿਸ਼ੇ 'ਤੇ ਗੱਲ ਹੀ ਨਹੀਂ ਚੱਲੀ ਸੀ ਅਤੇ ਉੱਥੇ ਉਹਨਾਂ ਦੀ ਜਿਹੜੀ ਸੀ ਉਹ ਕਾਂਟੋ ਕਲੇਸ਼ ਚੱਲ ਪਿਆ, ਜਿਵੇਂ ਕਹਿੰਦੇ ਹੁੰਦੇ ਆ।
ਜੀ। ਹਾਂਜੀ ਹਾਂਜੀ।
ਅੱਛਾ, ਉੱਥੇ ਅਸੀਂ ਵੀ ਕਵਰੇਜ ਚੱਲ ਕਰਨ ਚਲੇ ਗਏ, ਮੇਰੇ ਨਾਲ ਸੀ ਮੇਰੇ ਪਿਆਰੇ ਬੇਟੇ ਹੈਗੇ ਸੀ, ਮਿੱਤਰ ਸੀਗੇ।
ਜੀ। ਜੀ।
ਤੇ ਦੋ ਤਿੰਨ ਦੋਸਤ, ਮੈਂ ਵੀ ਪੂਰੀ ਟਾਈਗਰ ਪੰਜਾਬ ਨਿਊਜ਼ ਅਤੇ ਸਾਂਝ ਪੰਜਾਬ ਦੀ ਇੰਡੀਆ ਨਿਊਜ਼ ਸਾਰੀ ਟੀਮ ਨੂੰ ਲੈ ਕੇ ਗਿਆ, ਜਿਹਦੇ ਵਿੱਚ ਲਖਵਿੰਦਰ ਸਿੰਘ ਸੀ ਸਾਡੇ ਸ਼ੈੱਡ ਸੀਗੇ, ਉਹ ਚਲੋ ਆਪਣੇ ਹੈਗੇ ਸੀਗੇ, ਮੈਂ ਇਹਨਾਂ ਦਾ ਨਾਂ ਨਹੀਂ, ਪ੍ਰ ਪ੍ਰਦੀਪ ਬਰੀ ਵਾਲਾ, ਸੰਦੀਪ ਕੁਮਾਰ ਸੰਦੀਪ ਕੁਮਾਰ ਸੀਗੇ।
ਹੂੰ ਜੀ। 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 ਜੀ।
ਅਸੀਂ ਗਏ। ਅੱਛਾ, ਉਸ ਸਮਾਗਮ ਦੇ ਵਿੱਚ ਇਹ ਇਹ ਵਿਅਕਤੀ ਆਇਆ ਹੋਇਆ ਸੀਗਾ ਜਿਹਨੂੰ ਕੋ ਅਰਸ਼ ਉਰਸ਼ ਦੱਸਦੇ ਆ, ਬਹੁਤਾ ਮੈਨੂੰ ਪਤਾ ਨਹੀਂ, ਅਰਸ਼ ਅਰਸ਼ ਉਰਸ਼ ਜੱਸੇ ਆਣਾ ਕੋਈ ਹੋ ਸਕਦਾ।
ਹੂੰ ਹੂੰ ਪਿੰਡ ਜੱਸੀਆਣੇ ਤੋਂ। ਜੀ।
ਅੱਜ ਕੱਲ੍ਹ ਮੈਨੂੰ ਇਹ ਵੀ ਪਤਾ ਲੱਗਿਆ ਹੈ ਵੀ ਇਹ ਇਸ ਪਰਿਵਾਰ ਦੀ ਇੱਕ ਮਹਿਲਾ ਸਰਪੰਚ ਆ, ਪਰ ਮੈਂ ਕਦੇ ਜ਼ਿਆਦਾ ਰੁਚੀ ਨਹੀਂ ਰੱਖੀ ਹੈਗੀ।
ਹੂੰ ਜੀ। ਜੀ।
ਜੇਕਰ ਆਪਾਂ ਰਸਤੇ ਵਿੱਚ ਜਾਂਦੇ ਬਹੁਤੇ ਇੱਟੇ ਰੋੜੇ ਮਾਰਦੇ ਜਾਵਾਂਗੇ ਨਾ ਅਵਾਰਾ ਕੁੱਤੇ ਬਿੱਲੇ ਚੀਜ਼ਾਂ ਨੂੰ ਅਤੇ ਪਾਸ, ਇਸ ਕਰਕੇ ਮੈਂ ਇਹ ਦੁਨੀਆ ਦੀ ਜਿਹੜੀ ਹੈਗੀ ਆ ਨਾ ਉਹਨੂੰ ਬਹੁਤ ਘੱਟ ਧਿਆਨ ਦਿੰਦਾ, ਮੈਨੂੰ ਨਹੀਂ ਪਤਾ ਸਰਪੰਚ ਕੌਣ ਆ।
ਹੂੰ ਹੂੰ ਹੂੰ
ਅੱਛਾ, ਇਹ ਵਿਅਕਤੀ ਆਇਆ ਹੋਇਆ ਸੀ ਪ੍ਰਦੀਪ ਜੀ, ਇਸ ਇਹ ਵਿਅਕਤੀ ਨੇ ਮੈਨੂੰ ਰੋਕਿਆ, ਤੁਸੀਂ ਖਬਰ ਨਾ ਬਣਾਓ, ਸਰਕਾਰ ਦੀ ਬੇਇੱਜ਼ਤੀ ਹੁੰਦੀ ਆ।
ਜੀ। ਹੂੰ ਹੂੰ
ਐਮ ਐਲ ਏ ਸਾਹਿਬ ਵੀ ਆਏ ਸੀਗੇ, ਕਾਕਾ ਬਰਾੜ ਜੀ, ਅਤੇ ਇਹਨਾਂ ਨੇ ਮੈਨੂੰ ਰੋਕਿਆ।
ਜੀ।
ਉਦੋਂ ਤੱਕ ਮੇਰੇ ਸਮਰਥਕ ਜਿਹੜੇ ਉਹ ਆਪਦੀ ਡਿਊਟੀ ਮੁਤਾਬਕ ਪੱਤਰਕਾਰੀ ਦੀ ਲਾਈਨ 'ਚ ਕਾਮਯਾਬ ਹੋ ਚੁੱਕੇ ਸੀ।
ਜੀ।
ਅੱਛਾ, ਅਸੀਂ ਨਿਊਜ਼ ਚਲਾ ਦਿੱਤੀ। ਨਿਊਜ਼ ਚਲਾ ਕੇ ਜਦੋਂ ਮੈਂ ਆਰਾਮ ਨਾਲ ਸੋਚਿਆ ਵੀ ਮੇਰੀ ਤਾਂ ਇੰਨੇ ਬੰਦਿਆਂ 'ਚ ਇਨਸਲਟ ਹੋ ਗਈ, ਮੈਂ ਮਾਣਯੋਗ ਅਦਾਲਤ ਦਾ ਦਰਵਾਜ਼ਾ ਖੜਕਾ ਕੇ ਜਿਹੜੇ ਸਾਡੇ ਥਾਂਦੇ ਵਾਲਾ ਤੋਂ ਮੇਰੇ ਵੱਡੇ ਭਰਾ ਐਡਵੋਕੇਟ ਨਹੀਂ, ਪਰਿਵਾਰ ਦੇ ਮੈਂਬਰ ਆ, ਸਰਦਾਰ ਸੁਖਮੰਦਰ ਸਿੰਘ ਬਰਾੜ ਸਾਹਿਬ, ਉਹਨਾਂ ਨਾਲ ਸੰਪਰਕ ਕੀਤਾ।
ਹੂੰ ਜੀ। ਹੂੰ ਹੂੰ
ਉਹ ਕਹਿੰਦੇ ਵੀ ਇਹ ਗੱਲ ਕਿਹੜੀ ਆ, ਕਾਨੂੰਨ ਦੇ ਬਰਾਬਰ ਮੁਤਾਬਕ ਸਭ ਕੁਛ ਇੱਕ ਆ।
ਹੂੰ
ਅਤੇ ਉਹਨਾਂ ਨੇ ਕੀ ਕੀਤਾ, ਆਪਣੀ ਕਾਨੂੰਨੀ ਕਾਰਵਾਈ ਕਰਦੇ ਹੋਏ ਕੋਰਟ ਦੇ ਵਿੱਚ ਜਾ ਕੇ ਇੱਕ ਫਾਈਲ ਪਾ ਦਿੱਤੀ, ਅਰਜ਼ੀ ਲਾ ਤੀ, ਮਾਣਹਾਨੀ ਦਾ ਦਾਅਵਾ ਦਾਇਰ ਕਰ ਦਿੱਤਾ, ਮਾਣ ਕੇਸ ਦਾਇਰ ਕਰਤਾ।
ਹੂੰ ਜੀ, ਕੇਸ ਦਾਇਰ ਕਰਤਾ। ਜੀ।
ਅੱਛਾ, ਕੇਸ ਚੱਲਦਾ ਗਿਆ, ਆਪਣੀ ਚੱਲ ਚੱਲਦਾ ਗਿਆ, ਪੈਂਦੀ ਸੱਟੇ ਕੀ ਕੀਤਾ ਅਦਾਲਤ ਨੇ, ਜਦੋਂ ਮੈਨੂੰ ਪਤਾ ਨਹੀਂ ਲੱਗਿਆ, ਮੇਰੀਆਂ ਖੁਸ਼ੀਆਂ ਨਾਲ ਝੋਲੀ ਭਰੀ, ਉਹ ਉਹਨਾਂ ਨੇ ਫੈਸਲਾ ਚੱਕ ਕੇ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਅਰਸ਼
ਹੂੰ ਜੀ, ਮੈਂ ਵੀ ਕਾਗਜ਼ ਦੇਖੇ ਆ, ਦੋ ਲੱਖ ਪੰਦਰਾਂ ਹਜ਼ਾਰ ਇੱਕ ਸੌ ਰੁਪਇਆ ਅਦਾਲਤ ਨੇ ਅਰਸ਼ ਨੂੰ ਫਾਈਨ ਲਾਤਾ ਵੀ ਕੋਰਟ ਦੇ ਵਿੱਚ ਰੱਖੋ ਔਰ ਸਤਨਾਮ ਜੀ ਨੂੰ ਦਿਓ।
ਰੁਪਇਆ ਫੈ ਫੈਨ ਲਾਤਾ ਦਿਓ। ਅੱਛਾ, ਉਹ ਦਿੱਤਾ ਨਹੀਂ ਮੈਨੂੰ ਕਿਸੇ ਨੇ, ਮੈਨੂੰ ਕਿਹਨੇ ਦੇਣਾ ਸੀ, ਇਹਨਾਂ ਦਾ ਸਿਆਸੀ ਕਿੱਲਾ ਸੀਗਾ ਅਤੇ ਉਹ ਨਿਕਲਿਆ ਨਹੀਂ।
ਜੀ। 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 ਹੂੰ ਹੂੰ
ਅੱਛਾ, ਮੈਨੂੰ ਕਿਸੇ ਨੇ ਦਿੱਤਾ। ਮੈਂ ਅਗਲਾ ਪ੍ਰੋਸੈਸ ਫਿਰ ਅਦਾਲਤ ਦੇ ਹੁਕਮਾਂ ਮੁਤਾਬਕ ਮੇਰੇ ਸਤਿਕਾਰਯੋਗ ਵੱਡੇ ਵੀਰ ਸੁਖਮੰਦਰ ਜੀ ਨੇ ਕੀਤਾ।
ਜੀ। ਜੀ।
ਅਸੀਂ ਫਿਰ ਇੱਕ ਕੇਸ ਪਾਇਆ, ਅਸੀਂ ਉਹ ਵੀ ਕੇਸ ਜਿੱਤ ਲਿਆ। ਜਦੋਂ ਜਿੱਤਿਆ ਦੋ ਹਜ਼ਾਰ ਚੌਵੀ 'ਚ ਜਾ ਕੇ ਦੋ ਲੱਖ ਪੰਦਰਾਂ ਹਜ਼ਾਰ ਇੱਕ ਸੌ ਰੁਪਈਏ ਦੇ ਵਿੱਚ ਅਦਾਲਤ ਵੱਲੋਂ ਕਾਨੂੰਗੋ ਪਟਵਾਰੀ ਸਿਸਟਮ ਦੇ ਹਿਸਾਬ ਕਿਤਾਬ ਦੇ ਨਾਲ ਉਹਦੀ ਜਿਹੜੀ ਜ਼ਮੀਨ ਸੀ ਕੁਛ ਉਹ ਉਹਦੀ ਉਹਦੀ ਕੁਰਕੀ ਕਰਕੇ ਉਹ ਮੇਰੇ ਨਾਮ 'ਤੇ ਕਰ ਦਿੱਤੀ ਗਈ।
ਹੂੰ ਜੀ। ਅੱਛਾ ਸਤਨਾਮ ਜੀ, ਹੁਣ ਉਹ ਕੁਰਕੀ ਵਾਲੇ ਕਾਗਜ਼ ਮੈਂ ਵੀ ਦੇਖੇ ਆ, ਮਾਣਯੋਗ ਐਡਵੋਕੇਟ ਸਾਹਿਬ ਵੱਡੇ ਬ੍ਰਦਰ ਸੁਖਮੰਦਰ ਸਿੰਘ ਬਰਾੜ ਜੀ ਤੋਂ ਮੈਂ ਵੀ ਉਹ ਕਾਗਜ਼ ਹਾਸਲ ਕੀਤੇ ਆ, ਮੇਰੇ ਕੋਲ ਆ ਗਏ ਆ ਜੀ।
ਜੀ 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 ਜੀ
ਅੱਛਾ, ਉਹਦੇ ਵਿੱਚ ਕੁਝ ਡੇਟਾਂ ਪਾਈਆਂ ਹੋਈਆਂ ਇੱਕ ਦੋ, ਸੋਲਾਂ ਚਾਰ ਦੋ ਹਜ਼ਾਰ ਪੱਚੀ, ਉਸ ਡੇਟ ਨੂੰ ਮੈਂ ਕਾਗਜ਼ਾਂ ਦੇ ਵਿੱਚ ਪੜ੍ਹਿਆ, ਉਸ ਡੇਟ ਨੂੰ ਉਹਨਾਂ ਦੇ ਦਰਵਾਜ਼ਿਆਂ ਤੇ ਇਸ਼ਤਿਹਾਰ ਲੱਗ ਜਾਣਗੇ ਨਿਲਾਮੀ ਦੇ।
ਹੂੰ ਹਾਂ ਹੂੰ ਹੂੰ ਹਾਂਜੀ ਹਾਂਜੀ।
ਉਸ ਤੋਂ ਉਪਰੰਤ ਇੱਕੀ ਚਾਰ ਦੋ ਹਜ਼ਾਰ ਪੱਚੀ ਨੂੰ ਉਸ ਜ਼ਮੀਨ ਦੀ, ਉਸ ਪੈਲੀ ਦੀ ਨਿਲਾਮੀ ਹੋਣੀ ਹੈ।
ਹਾਂ ਜੀ।
ਠੀਕ ਹੈ। ਇਸ ਸਾਰੇ ਜਿਹੜਾ ਹੈਗਾ ਕਾਰਵਾਈ ਹੈ ਮਾਣਯੋਗ ਕੋਰਟ ਦੀ, ਮਾਣਯੋਗ ਅਦਾਲਤ ਦੀ, ਇਹ ਸਾਰੀ ਕਾਰਵਾਈ ਨੂੰ ਤੁਸੀਂ ਦੇਖ ਕੇ, ਕਾਗਜ਼ ਪ੍ਰੂਫ ਹਾਸਲ ਕਰਕੇ, ਕੋਰਟ ਦੇ ਆਰਡਰ ਹਾਸਲ ਕਰਕੇ ਕਿੰਨੇ ਕੁ ਖੁਸ਼ ਨਜ਼ਰ ਆ ਰਹੇ ਹੋ ਅੱਜ?
ਜੀ। ਸਰ, ਪਹਿਲੀ ਗੱਲ ਤਾਂ ਇਹ ਆ ਵੀ ਇਹ ਜਿਹੜੀ ਹੁਣ ਤੁਸੀਂ ਆਉਣ ਵਾਲੀ ਅਪਡੇਟ ਪਹਿਲਾਂ ਦੇ ਤੀ, ਉਹਦੇ ਵਿੱਚ ਇਹ ਚੀਜ਼ਾਂ ਵੀ ਕਈ ਚੀਜ਼ਾਂ ਜਿਹੜੀਆਂ ਅਜੇ ਮੀਡੀਆ 'ਚ ਨਹੀਂ ਸੀ ਲਿਆਉਣ ਵਾਲੀਆਂ, ਇਸ ਕਰਕੇ ਮੈਂ ਉਹਨਾਂ ਦਾ ਜਵਾਬ ਨਹੀਂ ਦਿੱਤਾ।
ਜੀ, ਜੀ, ਜੀ।
ਪਰ ਜਿਹੜੇ ਸਾਰੇ ਪ੍ਰੋਸੈਸ ਆ ਨਾ, ਇਸ਼ਤਿਹਾਰ ਲਾਉਣਾ, ਮੁਨਿਆਦੀ ਹੋਣੀ, ਉਹ ਕਰਨਾ, ਉਹ ਜਿਹੜਾ ਮਾਲ ਵਿਭਾਗ ਮਹਿਕਮੇ ਦਾ ਕੰਮ ਆ, ਉਹ ਅਦਾਲਤ ਨੇ ਜਿਹੜੇ ਹਿਸਾਬ ਨਾਲ ਅਦਾਲਤ ਦਾ ਸਿਸਟਮ ਆ, ਉਹਨਾਂ ਨੇ ਉਹਦੀਆਂ ਡਿਊਟੀਆਂ ਲਾਤੀਆਂ ਅਤੇ ਐਂਡ 'ਤੇ ਜਾ ਕੇ ਪਤਾ ਕੀ ਹੁੰਦਾ ਏ ਇਸ ਚੀਜ਼ ਦੇ ਵਿੱਚ ਜਿਹੜੀ ਤੁਸੀਂ ਦੱਸਿਆ ਹੈ ਨਾ ਵੀ ਇੱਕੀ ਚਾਰ ਦੋ ਹਜ਼ਾਰ ਪੱਚੀ ਦੋ ਹਜ਼ਾਰ ਪੱਚੀ ਨੂੰ ਇਹਦੀ ਜਨਤਕ ਤੌਰ 'ਤੇ ਇੱਕ ਬੋਲੀ ਹੋ ਰਹੀ ਆ, ਬੋਲੀ ਵੀ ਸਰਕਾਰੀ ਰੇਟ 'ਤੇ ਜਿਹੜੀ ਸਾਡੇ ਕੋਲੇ ਜਮ੍ਹਾਂਬੰਦੀ 'ਚ ਫਰਦ 'ਚ ਪ੍ਰੋਪਰਟੀ ਆ, ਸਾਡੇ ਬੋਲਦੀ ਆ, ਉਹਨੂੰ ਭਾਵੇਂ ਚਾਹੇ ਹੋਵੇ ਉਹ ਜੱਸਿਆਣੇ ਦਾ ਵਿਅਕਤੀ, ਚਾਹੇ ਹੋਵੇ ਉਹ ਕਿਤੋਂ ਦਾ, ਸਾਰੇ ਇੰਡੀਆ ਦਾ ਕਾਨੂੰਨ ਇੱਕ ਆ।
ਜੀ, ਹੂੰ, ਜੀ, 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 ਹੂੰ, ਹੂੰ, ਦੋ ਹਜ਼ਾਰ ਪੱਚੀ ਜੀ, ਹੂੰ, ਜੀ, ਹੂੰ, ਜੀ, ਹੂੰ, ਜੀ, ਜੀ,
ਮਾਲ ਮਹਿਕਮਾ ਅਤੇ ਇੰਡੀਆ ਦੇ ਅਤੇ ਮਾਣਯੋਗ ਅਦਾਲਤ ਦੇ ਹੁਕਮਾਂ ਮੁਤਾਬਕ ਉਹਨੂੰ ਕੋਈ ਵਿਅਕਤੀ ਵੀ ਜਿਹੜਾ ਉਹ ਖਰੀਦ ਸਕਦਾ ਅਤੇ ਉਹ ਅਦਾਲਤ ਆ ਜਿਹੜੀ ਉਹ ਸਾਰਾ ਪ੍ਰੋਸੈਸ ਇਹ ਜਿਹੜੀ ਮੈਂ ਡੇਟ ਦੱਸੀ ਉਹਦੇ ਤੱਕ ਪੂਰਾ ਕਰ ਦੇਵੇਗੀ।
ਜੀ। ਬਹੁਤ ਬਹੁਤ ਧੰਨਵਾਦ ਸਤਨਾਮ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਤੇ ਦਰਸ਼ਕੋ,
ਮੈਂ ਅਜੇ ਥੋੜ੍ਹਾ ਜਿਹਾ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਸੀਗਾ ਜੀ।
ਦਿਓ ਜੀ, ਦਿਓ। ਸਤਨਾਮ ਜੀ ਦਾ ਮੈਸੇਜ ਇੱਕ ਹੋਰ ਰਹਿ ਗਿਆ ਦਰਸ਼ਕੋ, ਉਹ ਵੀ ਇਹਨਾਂ ਤੋਂ ਸੁਣੋ ਜੀ।
ਹਾਂਜੀ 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 ਹਾਂਜੀ।
ਜੀ
ਅੱਛਾ, ਮੇਰੇ ਇੱਕ ਪੱਤਰਕਾਰ ਭਾਈਚਾਰੇ ਨੂੰ ਮੈਂ ਬੇਨਤੀ ਕਰਦਾ ਹਾਂ
ਜੀ
ਵੀ ਜਿਹੜੀ ਯੂਨੀਅਨ ਕੰਮ ਕਰਦੀਆਂ ਹੈ, ਜੇਕਰ ਯੂਨੀਅਨਾਂ ਇੱਕ ਤਰਫਾ ਹੁੰਦੀਆਂ ਜਾਂ ਇੱਕ ਸੁਰ ਹੁੰਦੀਆਂ ਤੇ ਜਿਹੜਾ ਇਨਸਾਫ ਮੈਨੂੰ ਮਾਣਯੋਗ ਅਦਾਲਤ 'ਚੋਂ ਚਾਰ ਸਾਲਾਂ ਬਾਅਦ ਮਿਲਿਆ ਹੈ, ਇਹ ਅਸੀਂ ਉਦੋਂ ਹੀ ਲੈ ਲੈਂਦੇ।
ਹਾਂਜੀ, ਜੀ,
ਇਸ ਕਰਕੇ ਇੱਕ ਤਾਂ ਜਿਹੜੀਆਂ ਜਥੇਬੰਦੀਆਂ ਆਪਣਾ ਥਪਾਕ ਰੱਖਣ, ਬਹੁਤੀਆਂ ਜਥੇਬੰਦੀਆਂ ਨਾ ਕਰਨ ਬੰਨ ਕਿਸਾਨਾਂ ਵਾਂਗੂ ਕਿ ਘਾਟਾ ਪਵੇ।
ਹੂੰ, ਹੂੰ,
ਦੂਸਰੇ ਨੰਬਰ 'ਤੇ ਜੇ ਕੋਈ ਪੱਤਰਕਾਰ ਆ, ਪੱਤਰਕਾਰੀ ਨਾਲ ਜੁੜਿਆ ਹੈ, ਵੀ ਉਹਨੂੰ ਕੋਈ ਪਿੰਡ ਦਾ ਕੜਮ ਚੌਧਰੀ, ਨਕਲੀ ਸਰਪੰਚ, ਨਕਲੀ ਪੰਚ ਸਰਪੰਚ ਕਹਿਣ ਵਾਲਾ, ਉਹਦੇ 'ਤੇ ਪੂਰੀ ਕੜੀ ਨਿਗਾਹ ਰੱਖੋ, ਉਹਨੂੰ ਯੂਨੀਅਨ ਚ ਲਿਆ ਕੇ ਮਾਣਯੋਗ ਅਦਾਲਤ 'ਚ ਘੜੀਸੋ ਪੂਰੀ ਤਰ੍ਹਾਂ ਅਤੇ ਬਲੈਕਮੇਲਿੰਗ ਕਰਨ ਤੋਂ ਰੁਕੇ ਰਹੋ।
ਜੀ, ਹੂੰ, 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 ਜੀ, ਜੀ, ਜੀ,
ਜੇ ਤੁਹਾਨੂੰ ਕੋਈ ਬਲੈਕਮੇਲਰ ਕਹਿੰਦਾ, ਉਹਦੀ ਆਡੀਓ ਕਰੋ ਰਿਕਾਰਡਿੰਗ, ਆਡੀਓ ਕਰਕੇ ਮਾਣਯੋਗ ਅਦਾਲਤ 'ਚ ਜਾ ਕੇ ਇਨਸਾਫ ਜ਼ਰੂਰ ਮਿਲਦਾ ਅਤੇ ਉੱਥੇ ਜਾ ਕੇ ਲੈਣ ਦੀ ਕੋਸ਼ਿਸ਼ ਕਰੋ।
ਜੀ, ਜੀ,
ਮੈਂ ਜਲਦੀ ਇੱਕ ਇਸ ਵਿਸ਼ੇ 'ਤੇ ਪੱਤਰਕਾਰਾਂ ਦੀ ਮਾਣਹਾਨੀ 'ਚ ਮੀਟਿੰਗ ਬੁਲਾ ਰਿਹਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ, ਉੱਥੇ ਵੀ ਪੱਤਰਕਾਰਾਂ ਦੇ ਸੁਝਾਅ ਲਊਂਗਾ ਅਤੇ ਦਊਂਗਾ।
ਜੀ।
ਜਿਹੜੇ ਕਹਿ ਦਿੰਦੇ ਆ ਨਾ ਵੀ ਜੇ ਤਾਂ ਤੁਹਾਡੇ ਹੱਕ 'ਚ ਖਬਰਾਂ ਲਾਓ ਅਤੇ ਫਿਰ ਤਾਂ ਪੱਤਰਕਾਰ ਠੀਕ ਹੋ, ਅਤੇ ਜੇ ਤੁਹਾਨੂੰ ਕਿਸੇ ਕੰਮ ਲਈ ਲਾ ਦਿਓ, ਹਾਂਜੀ ਬਲੈਕਮੇਲਰ ਆ, ਉਹ ਬਲੈਕਮੇਲਰ ਜ਼ਬਾਨੋਂ ਗੰਦਾ ਸ਼ਬਦ ਕੱਢਣਾ ਬਲੈਕਮੇਲਰ ਬਣ ਜੂ।
ਹੂੰ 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 ਹੂੰ
ਬਲੈਕਮੇਲਰ ਤਾਂ ਬਣੂਗਾ, ਉਹਨੂੰ ਪੈਸੇ ਦਿਓ, ਉਹਨੂੰ ਖਰੀਦੋ, ਉਹਦੇ ਸਬੂਤ ਬਣਾਓ।
ਹੂੰ ਬਿਲਕੁਲ।
ਅੱਛਾ, ਜਦ ਜੇ ਤਾਂ ਤੁਹਾਡੀ ਕੋਲ ਮੰਨ ਲਓ ਚਾਹ ਦੀ ਗਲਾਸੀ 'ਤੇ ਤੁਹਾਡੀਆਂ ਖਬਰਾਂ ਲਾਈ ਜਾਂਦਾ ਹੈ, ਅਤੇ ਫਿਰ ਤਾਂ ਸ਼ਾਬਾ ਸ਼ਾਬਾ, ਅਤੇ ਜੇ ਨਹੀਂ ਲਾਉਂਦਾ ਤਾਂ ਤੁਸੀਂ ਬਲੈਕਮੇਲਰ ਹੋ।
ਹੂੰ ਬਿਲਕੁਲ। ਹੂੰ
ਮੈਨੂੰ ਅੱਜ ਤਾਂ ਇਹ ਨਹੀਂ ਪਤਾ ਲੱਗਿਆ, ਵੀਹ ਸਾਲਾਂ 'ਚ ਮੈਂ ਤਾਂ ਪੱਤਰਕਾਰੀ ਕਰਦਾ ਅਤੇ ਨਾ ਤਾਂ ਜਿਹੜੇ ਲੋਕ ਗੱਲਾਂ ਸੁਣਾਉਂਦੇ, ਨਾ ਤਾਂ ਉਹ ਮੈਨੂੰ ਬਲੈਕਮੇਲਰ ਕਰ ਸਕੇ ਅਤੇ ਨਾ ਮੈਨੂੰ ਇਹ ਪਤਾ ਲੱਗਿਆ ਬਲੈਕਮੇਲਰ ਹੁੰਦਾ ਕੌਣ ਆ। ਅਤੇ ਨਵੇਂ ਪੱਤਰਕਾਰਾਂ ਨੂੰ ਭਰਾਵਾ ਐਂ ਡਰਾ ਡਰੂ ਲੈਂਦੇ ਆ, ਉੱਧਰ ਦੋ ਚਾਰ ਐਸ ਐਚ ਓ ਨਾਲ ਗੰਢ ਤੁੱਪ ਕਰ ਲੈਂਦੇ ਆ, ਉੱਧਰੋਂ ਸਰਕਾਰ ਹੁੰਦੀ ਆ, ਐਵੇਂ ਚਿੱਟੇ ਝੱਗੇ, ਇੱਕ ਕਾਲੀ ਜਿਹੀ ਜਾਕਟ ਬੜੀ ਲਿਆਉਂਦੇ ਆ, ਅੱਧੇ ਬੀੜੇ ਟੁੱਟੇ, ਅੱਧੇ ਬਟਨ ਵੀ ਟੁੱਟੇ।
ਹੂੰ ਹੂੰ <laughs>
ਸਾਡੇ ਘਰ ਦੀਆਂ ਪਿੰਡਾਂ ਦੀਆਂ ਅਨਪੜ੍ਹ ਆ, ਉਹ ਜਦੋਂ ਧੋਂਦੀਆਂ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਿੱਥੇ ਧੋਣੀ ਆ, ਉਹ ਚੱਕ ਕੇ ਮਸ਼ੀਨ 'ਚ ਸੁੱਟ ਕੇ, ਸਰਫ ਸੁੱਟ ਕੇ ਬਾਹਰ ਕੱਢ ਕੇ ਦੇ ਥਾਪੀ ਤੇ ਥਾਪੀ।
ਹਾਂ।
ਅਤੇ ਜਿਹੜੇ ਸਾਡੇ ਘੜੰਮ ਚੌਧਰੀਆਂ ਦੇ ਹੁੰਦੇ ਆ ਨਾ ਲੀਡਰਾਂ ਵਾਲੀ ਜਾਕਟ ਦੇ ਬਟਨ, ਉਹ ਵੀ ਅੱਧੇ ਉਖੜੇ ਹੁੰਦੇ ਆ।
ਹੂੰ ਹੂੰ
ਮੈਂ ਵੀਡੀਓ ਬਣਾਈ, ਅੱਧੇ ਟੁੱਟੇ ਹੀ ਨਹੀਂ ਫਿਰੇ ਪਿਓ ਦਾ ਪੁੱਤ, ਅਤੇ ਐਸ ਐਚ ਓ ਨੂੰ ਜਾ ਕੇ ਕਹੀ ਜਾਵੇ ਕਰਾਵਾਂ ਫੋਨ, ਹੈਲੋ ਹੈਲੋ ਕਾਕੇ ਬਰਾੜ ਦਾ। ਇਹ ਇਹੋ ਹੀ ਸਥਿਤੀ ਆ ਗਈ ਆ। ਇਸ ਕਰਕੇ ਮੈਂ
ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ ਤੁਹਾਡਾ ਸਮਾਂ ਦੇਣ ਵਾਸਤੇ, ਧੰਨਵਾਦ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।